80 ਸਾਲਾ ਬਜ਼ੁਰਗ ਸੁਰਿੰਦਰ ਕੌਰ ਖਾਲੜਾ ਦੇ ਉੱਤੇ ਕੀਤੇ ਗਏ ਨਾਜਾਇਜ਼ ਪਰਚੇ ਦੇ ਵਿਰੋਧ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਵਿੱਚ ਦਸੂਹਾ ਵਿਧਾਇਕ ਦੇ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਫੂਕਿਆ ਗਿਆ ਪੁਤਲਾ। ਇਸ ਮੌਕੇ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਸੀ ਕਿ ਦਸੂਹਾ ਦੀ ਰਹਿਣ ਵਾਲੀ 80 ਸਾਲਾ ਬਜ਼ੁਰਗ ਮਹਿਲਾ ਸੁਰਿੰਦਰ ਕੌਰ ਖਾਲੜਾ ਦੇ ਉੱਤੇ ਵਿਧਾਇਕ ਦਸੂਹਾ ਕਰਮਵੀਰ ਸਿੰਘ ਘੁੰਮਣ ਦੇ ਦਬਾਅ ਹੇਠ ਦਸੂਹਾ ਪੁਲਿਸ ਨੇ ਨਾਜਾਇਜ਼ ਪਰਚਾ ਦਰਜ ਕਰਕੇ ਉਸ ਨੂੰ ਜੇਲ੍ਹ ਅੰਦਰ ਭੇਜਿਆ ਹੈ, ਜੋ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਇਸ ਦੇ ਪਿਛਲੇ ਕੁਝ ਦਿਨਾਂ ਤੋਂ ਦਸੂਹਾ ਡੀਐਸਪੀ ਦੇ ਦਫ਼ਤਰ ਸਾਹਮਣੇ ਵੀ ਧਰਨਾ ਲਗਾ ਰੱਖਿਆ ਹੈ। ਇਸ ਧੱਕੇਸ਼ਾਹੀ ਦੇ ਖਿਲਾਫ ਜਥੇਬੰਦੀਆਂ ਦੇ ਐਲਾਨ ਤੇ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਜੇਕਰ ਬੀਬੀ ਖਾਲੜਾ ਨੂੰ ਇਨਸਾਫ ਨਾ ਮਿਲਿਆ ਤਾਂ 18 ਜਨਵਰੀ ਤੋਂ ਅਣਮਿੱਥੇ ਸਮੇਂ ਦੇ ਲਈ ਰੇਲਵੇ ਲਾਈਨਾਂ ਜਾਮ ਕੀਤੀਆਂ ਜਾਣਗੀਆਂ। ਵੇਖੋ TV news india 265 ਲਈ ਬਟਾਲਾ ਤੋਂ ਪੱਤਰਕਾਰ ਜਸਵਿੰਦਰ ਬੇਦੀ ਨਾਲ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਜ ਪੂਰੇ ਸੂਬਾ ਪੱਧਰੀ ਕਾਲ ਸਾਡੀ ਜਿਹੜੀ ਆ, ਐਮਐਲਏ ਦਸੂਹਾ ਦੇ ਜਿਹੜੇ ਆ ਪੁਤਲੇ ਫੂਕੇ ਗਏ ਆ। ਪਿਛਲੇ ਲਗਭਗ 10-12 ਦਿਨ ਤੋਂ ਬੀਬੀ ਸੁਰਿੰਦਰ ਕੌਰ ਜੀ ਕਾਲੜਾ ਦਸੂਹੇ ਦੀ, ਸਾਡੀ 80 ਸਾਲ ਦੀ ਬਜ਼ੁਰਗ ਮਾਤਾ, ਜਿਹਦੇ ਤੇ ਨਜਾਇਜ਼ ਪਰਚਾ ਕਰਕੇ ਸਿਆਸੀ ਸ਼ਹਿ ਤੇ, ਐਮਐਲਏ ਦੀ ਸ਼ਹਿ ਤੇ ਜਿਹੜਾ ਵਾ ਉਹਨੂੰ ਜੇਲ੍ਹ 'ਚ ਸੁੱਟਿਆ ਗਿਆ। ਲਗਾਤਾਰ 8 ਦਿਨ ਤੋਂ ਦਸੂਹਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ, ਡਿਪਟੀ ਦੇ ਦਫ਼ਤਰ ਦੇ ਮੂਹਰੇ ਧਰਨਾ ਜਿਹੜਾ ਵਾ ਚੱਲ ਰਿਹਾ ਵਾ। ਉੱਥੇ ਰੋਡ ਜਾਮ ਕਰਕੇ ਪੁਤਲੇ ਵੀ ਫੂਕੇ ਗਏ ਆ, ਪਰ ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ। ਜਿੰਨਾ ਚਿਰ ਇਹ ਸਾਡੇ ਮੰਗ ਮਸਲਾ ਹੱਲ ਨਹੀਂ ਹੁੰਦਾ, ਬੀਬੀ ਸੁਰਿੰਦਰ ਕੌਰ ਨੂੰ ਰਿਹਾਅ ਨਹੀਂ ਕੀਤਾ ਜਾਂਦਾ, ਵੱਡੇ ਤੋਂ ਵੱਡੇ ਸੰਘਰਸ਼ ਜਿਹੜੇ ਉਲੀਕੇ ਜਾਣਗੇ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਜਿਹੜੇ ਆ ਫੂਕੇ ਗਏ। ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਚੌਂਕ ਦੇ ਵਿੱਚ ਵੀ ਜਿਹੜਾ ਵਾ ਐਮਐਲਏ ਕਰਮਵੀਰ ਘੁੰਮਣ ਦਸੂਹਾ ਦਾ ਜਿਹੜਾ ਪੁਤਲਾ ਫੂਕਿਆ ਗਿਆ। ਆਉਣ ਵਾਲੀ 18 ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਿਹੜੇ ਆ ਜਾਮ ਕੀਤੇ ਜਾਣਗੇ। ਜੇ ਸਰਕਾਰ ਨੇ ਜਲਦ ਰਿਹਾਅ ਨਾ ਕੀਤਾ ਬੀਬੀ ਸੁਰਿੰਦਰ ਕੌਰ ਕਾਲੜਾ ਨੂੰ, ਤੇ ਇਹ ਪਰਮਾਨੈਂਟ ਰੇਲਾਂ ਜਿਹੜੀਆਂ ਵਾ ਜਾਮ ਰਹਿਣਗੀਆਂ। ਇਹ ਸਾਡੀ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਆ ਵੀ ਇਹੋ ਜਿਹੇ ਭ੍ਰਿਸ਼ਟ ਐਮਐਲਏ ਨੂੰ ਜਿਹੜਾ ਵਾ ਉਹਦੇ ਪਦ ਤੋਂ ਡਿਸਮਿਸ ਕੀਤਾ ਜਾਵੇ, ਜਿਹੜਾ ਲੋਕਾਂ ਨਾਲ ਨਜਾਇਜ਼ ਕਰਦਾ ਵਾ, ਲੋਕਾਂ ਤੇ ਨਜਾਇਜ਼ ਪਰਚੇ ਕਰਦਾ। 80 ਸਾਲ ਦੀ ਬਜ਼ੁਰਗ ਮਾਤਾ ਨੂੰ ਜਿਹੜਾ ਵਾ ਸਿਆਸੀ ਸ਼ਹਿ ਤੇ ਸੁੱਟਿਆ। ਸੋ ਸਾਡੀ ਚੇਤਾਵਨੀ ਆ, ਪੂਰੀ ਸੂਬਾ ਕਮੇਟੀ ਦੀ ਕਾਲ ਵਾ, 18 ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ ਜੀ।
ਮੈਂ ਕਵਲਜੀਤ ਸਿੰਘ ਜ਼ੋਨ ਬਾਬਾ ਫੌਜਾ ਸਿੰਘ ਦਾ ਪ੍ਰਧਾਨ। ਅੱਜ ਇੱਥੇ ਆਪਾਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਖਲੋਤੇ ਹਾਂ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ 8 ਦਿਨ ਤੋਂ ਲਗਾਤਾਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੁਸ਼ਿਆਰਪੁਰ ਦੀ, ਉਹ ਲਗਾਤਾਰ ਡੀਐਸਪੀ ਦਸੂਹਾ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੀ ਹੈ, ਕਿਉਂਕਿ ਸਾਡੀ ਬਹੁਤ ਹੀ ਬਜ਼ੁਰਗ ਮਾਤਾ ਬੀਬੀ ਬਲਜੀਤ ਕੌਰ ਕਾਲੜਾ, ਸੁਰਿੰਦਰ ਕੌਰ, ਜਿਨ੍ਹਾਂ ਨੂੰ ਝੂਠੇ ਕੇਸ ਦੇ ਵਿੱਚ ਐਮਐਲਏ ਦੀ ਸ਼ਹਿ ਦੇ ਉੱਤੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਤੇ ਅੱਜ ਸੂਬਾ ਪੱਧਰੀ ਫੈਸਲਾ ਕੀਤਾ ਗਿਆ ਹੈ ਕਿ ਉਹਦੇ ਘੁੰਮਣ ਦੇ, ਕਰਮਵੀਰ ਸਿੰਘ ਘੁੰਮਣ ਜਿਹੜਾ ਐਮਐਲਏ ਦਸੂਹਾ ਵਾ, ਉਹਦੇ ਪੁਤਲੇ ਫੂਕੇ ਜਾਣਗੇ। ਜੇਕਰ ਆਉਣ ਵਾਲੇ ਦਿਨਾਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਸੂਬਾ ਕਮੇਟੀ ਵੱਲੋਂ ਰੇਲਾਂ ਡੱਕ ਜਿਹੜੀ ਆ ਉਹ ਕੀਤੀ ਜਾਵੇਗੀ। ਜਿਹੜੀ ਭਗਵੰਤ ਮਾਨ ਸਰਕਾਰ ਆਂਦੀ ਵੀ ਅਸੀਂ ਕਿਸੇ ਦੇ ਨਜਾਇਜ਼ ਕੋਈ ਪਰਚਾ ਨਹੀਂ ਕਰਾਂਗੇ, ਉਹ ਲਗਾਤਾਰ ਪਿਛਲੇ ਤਕਰੀਬਨ 2 ਸਾਲ ਤੋਂ ਤੁਸੀਂ ਜੇ ਇਹਦਾ ਇਤਿਹਾਸ ਵੇਖੋ ਦਸੂਹੇ ਵਾਲੇ ਐਮਐਲਏ ਦਾ, ਤੇ ਲਗਾਤਾਰ ਇਹਨੇ ਝੂਠੇ ਕਿਸੇ ਨਾ ਕਿਸੇ ਦੇ ਪਰਚੇ ਪਾ ਕੇ ਉਹਨਾਂ ਨੂੰ ਨਜਾਇਜ਼ ਹਿਰਾਸਤ ਵਿੱਚ ਭੇਜਿਆ ਤੇ ਕਈਆਂ ਨੂੰ ਜੇਲ੍ਹ ਭੇਜਿਆ। ਸੋ ਉਸ ਦੇ ਵਿਰੋਧ ਵਿੱਚ ਅੱਜ ਪੂਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਬਟਾਲਾ ਧਰਨੇਬਾਜ਼ੀ ਕਰਦੀ ਪਈ ਆ, ਨਾਲ ਉਹ ਪੁਤਲਾ ਸਾੜਦੀ ਪਈ ਆ। ਸੋ ਅਗਲੀ ਕਾਰਵਾਈ ਜੇਕਰ ਨਹੀਂ ਮਤਲਬ ਭਗਵੰਤ ਮਾਨ ਇਹਦੇ ਉੱਤੇ ਕਾਰਵਾਈ ਕਰਦਾ ਤੇ 18 ਤਰੀਕ ਨੂੰ ਵੱਡੇ ਪੱਧਰ ਤੇ ਜਿਹੜੇ ਆ ਰੇਲਾਂ ਦੇ ਜਿਹੜੇ ਆ ਜਾਮ ਕੀਤੇ ਜਾਣਗੇ। ਧੰਨਵਾਦ ਜੀ।